ਬਰਨਾਲਾ ਦੇ ਪਿੰਡ ਚੀਮਾ 'ਚ ਇੱਕ ਲੜਕੀ ਵੱਲੋਂ ਵਿਆਹ ਦੇ ਨਾਂ ਤੇ ਨੌਜਵਾਨਾਂ ਨਾਲ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਲੜਕੀ ਦੇ ਪਤੀ ਨੇ ਹੀ ਭਰਾ ਬਣ ਕੇ ਆਪਣੀ ਪਤਨੀ ਦਾ ਵਿਆਹ ਕਰਵਾਇਆ ਸੀ। ਇਸ ਤੋਂ ਪਹਿਲਾਂ ਵੀ ਉਹ ਹਰਿਆਣਾ ਅਤੇ ਹਿਮਾਚਲ ਪ੍ਰਦੇਸ਼ ਵਿੱਚ ਜਾਲੀ ਵਿਆਹ ਕਰਵਾ ਚੁੱਕੇ ਨੇ। ਪਤੀ ਪਤਨੀ ਆਪਣੇ ਦਲਾਲਾਂ ਰਾਹੀਂ ਮੁੰਡੇ ਵਾਲਿਆਂ ਤੋਂ ਦੋ ਦੋ ਲੱਖ ਰੁਪਏ ਲੈਂਦੇ ਸੀ ਤੇ ਪੈਸੇ ਨਾ ਦੇਣ ਤੇ ਰੇਪ ਦਾ ਕੇਸ ਦਰਜ ਕਰਨ ਦੀ ਧਮਕੀ ਦਿੰਦੇ ਸੀ। ਲੜਕੀ ਪਹਿਲਾਂ ਹੀ ਤਿੰਨ ਵਾਰ ਵਿਆਹ ਕਰਵਾ ਚੁੱਕੀ ਹੈ ਅਤੇ ਚੌਥੇ ਵਿਆਹ ਦੀ ਤਿਆਰੀ ਕਰ ਰਹੀ ਸੀ। ਉਹ ਜਾਲੀ ਦਸਤਾਵੇਜ਼ਾਂ ਤੇ ਗਵਾਹਾਂ ਦੇ ਆਧਾਰ ਤੇ ਅਪਰਾਧ ਕਰਦੇ ਸੀ। ਇਸ ਮੌਕੇ ਚੌਂਕੀ ਪੱਖੋ ਕਲਾਂ ਦੇ ਏਐਸਆਈ ਸਰਬਜੀਤ ਸਿੰਘ ਨੇ ਦੱਸਿਆ ਕਿ ਗੁਰਜੰਟ ਸਿੰਘ ਪੁੱਤਰ ਨਾਹਰ ਸਿੰਘ ਵਾਸੀ ਚੀਮਾ ਨੇ ਬਿਆਨ ਦਰਜ ਕਰਵਾਇਆ ਕਿ ਉਸਦੇ ਪੁੱਤਰ ਦਾ ਵਿਆਹ ਪ੍ਰਿਯੰਕਾ ਜੈਨ ਵਾਸੀ ਲੁਧਿਆਣਾ ਨਾਲ ਤੈਅ ਹੋਇਆ ਸੀ, ਜਿਸ ਦੇ ਸਿਲਸਿਲੇ ਵਿੱਚ ਉਸਨੇ ਲੁਧਿਆਣਾ 'ਚ ਲੜਕੀ ਨੂੰ ਦੇਖ ਕੇ ਉਸ ਨਾਲ ਆਪਣੇ ਪੁੱਤ ਦਾ ਵਿਆਹ ਕਰਵਾ ਕੇ ਘਰ ਲੈ ਆਇਆ। ਉਹਨਾਂ ਕਿਹਾ ਕਿ ਇੱਕ ਹਫ਼ਤੇ ਬਾਅਦ ਲੜਕੇ ਦੇ ਮਾਪਿਆਂ ਨੂੰ ਪਤਾ ਲੱਗਾ ਕਿ ਇਹ ਠੱਗ ਲੋਕ ਨੇ ਜੋ ਠੱਗੀਆਂ ਮਾਰਦੇ ਨੇ, ਜਿਸ ਨੂੰ ਲੈ ਕੇ ਇਸ ਮਾਮਲੇ ਦੀ ਪੁਲਿਸ ਵੱਲੋਂ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਜਾਂਚ ਵਿੱਚ ਇਹ ਸਾਹਮਣੇ ਆਇਆ ਕਿ ਲੁਧਿਆਣਾ ਦੇ ਰਹਿਣ ਵਾਲੇ ਇਹਨਾਂ ਛੇ ਮੈਂਬਰੀ ਗੈਂਗ ਵੱਲੋਂ ਭੋਲੇ ਭਾਲੇ ਲੋਕਾਂ ਨਾਲ ਜਾਲੀ ਵਿਆਹ ਕਰਵਾਉਂਦੇ ਅਤੇ ਲੋਕਾਂ ਨਾਲ ਠੱਗੀ ਕਰਦੇ ਸੀ। ਉਹਨਾਂ ਦੱਸਿਆ ਕਿ ਹੁਣ ਤੱਕ ਇਹ ਪੰਜਾਬ, ਹਰਿਆਣਾ ਤੇ ਹਿਮਾਚਲ ਵਿੱਚ ਤਿੰਨ ਵਿਆਹ ਕਰਵਾ ਚੁੱਕੇ ਨੇ ਤੇ ਬੀਤੇ ਦਿਨੀ ਹਰਿਆਣਾ ਵਿੱਚ ਇੱਕ ਹੋਰ ਵਿਆਹ ਕਰਾਉਣ ਦੀ ਝਾਂਕ ਵਿੱਚ ਸੀ, ਜਿੱਥੇ ਪਹਿਲਾਂ ਹੀ ਲੜਕੀ ਦਾ ਵਿਆਹ ਕਰਵਾ ਦਿੰਦੇ। ਹਫ਼ਤੇ ਬਾਅਦ ਲੜਕੀ ਆਪਣੇ ਪਤੀ ਨਾਲ ਲੜਾਈ ਝਗੜਾ ਕਰਨ ਲੱਗ ਪੈਂਦੀ ਸੀ ਅਤੇ ਆਪਣੇ ਜਾਲੀ ਬਣੇ ਪਰਿਵਾਰ ਨੂੰ ਬੁਲਾ ਲੈਂਦੀ ਸੀ। ਵਿਆਹੀ ਲੜਕੀ ਦਾ ਅਸਲੀ ਪਤੀ ਉਸਦਾ ਜਾਲੀ ਭਰਾ ਬਣ ਕੇ ਇੱਕ ਹਫ਼ਤੇ ਬਾਅਦ ਉਸ ਨੂੰ ਲੈ ਜਾਂਦਾ ਸੀ, ਜਿਸ ਤੋਂ ਬਾਅਦ ਆਪਸੀ ਲੜਾਈ ਝਗੜੇ ਨੂੰ ਨਿਬੇੜਨ ਲਈ ਲੜਕੇ ਦੇ ਪਰਿਵਾਰ ਤੋਂ ਲੱਖਾਂ ਰੁਪਏ ਵਸੂਲੇ ਜਾਂਦੇ ਸੀ। ਪੁਲਿਸ ਚੌਂਕੀ ਇੰਚਾਰਜ ਸਰਬਜੀਤ ਸਿੰਘ ਨੇ ਵੱਡੇ ਖੁਲਾਸੇ ਕਰਦਿਆਂ ਕਿਹਾ ਕਿ ਲੁਧਿਆਣਾ ਦੇ ਰਹਿਣ ਵਾਲੇ ਇਸ ਗੈਂਗ ਦੇ ਸਾਰੇ ਲੋਕ ਜਾਲੀ ਆਧਾਰ ਕਾਰਡ ਬਣਾ ਲੈਂਦੇ ਨੇ ਤਾਂ ਜੋ ਅੱਗੇ ਵੀ ਹੋਰ ਭੋਲੇ ਭਾਲੇ ਲੋਕਾਂ ਨਾਲ ਠੱਗਾ ਠੱਗੀ ਮਾਰ ਸਕਣ। ਇਸ ਮਾਮਲੇ ਵਿੱਚ ਵਿਆਹ ਕਰਾਉਣ ਵਾਲੀ ਲੜਕੀ ਦਾ ਨਾਮ ਅਸਲੀ ਲੜਕੀ ਦਾ ਅਸਲੀ ਨਾਮ ਪ੍ਰਿਯੰਕਾ ਜੈਨ ਪੱਲਵੀ ਹੈ, ਜੋ ਵੱਖੋ ਵੱਖਰੇ ਨਾਮ ਬਦਲ ਕੇ ਲੋਕਾਂ ਨਾਲ ਧੋਖਾਧੜੀ ਕਰਦੀ ਸੀ। ਇਸ ਮੌਕੇ ਏਐਸਆਈ ਸਰਬਜੀਤ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਧੋਖਾਧੜੀ ਕਰਨ ਵਾਲੇ ਇਸ ਗੈਂਗ ਦੇ ਛੇ ਵਿਅਕਤੀਆਂ ਖਿਲਾਫ ਬੀਐਨਐਸ ਤਹਿਤ ਪੁਲਿਸ ਥਾਣਾ ਸਦਰ ਬਰਨਾਲਾ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਹੈ। ਵਿਆਹ ਕਰਵਾ ਕੇ ਲੋਕਾਂ ਨਾਲ ਠੱਗੀ ਮਾਰਨ ਵਾਲੇ ਪੰਜ ਮੈਂਬਰੀ ਗੈਂਗ ਦੇ ਵਿੱਚ ਚਾਰ ਔਰਤਾਂ ਸਮੇਤ ਇੱਕ ਵਿਅਕਤੀ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਇਸ ਮਾਮਲੇ ਵਿੱਚ ਗੈਂਗ ਦੀਆਂ ਦੋ ਹੋਰ ਔਰਤਾਂ ਦੀ ਗ੍ਰਿਫਤਾਰੀ ਅਜੇ ਬਾਕੀ ਦੱਸੀ ਜਾ ਰਹੀ ਹੈ।
ਸਾਨੂੰ ਗੁਰਜੰਟ ਸਿੰਘ ਪੁੱਤਰ ਨਾਹਰ ਸਿੰਘ ਵਾਸੀ ਪਿੰਡ ਚੀਮਾ ਨੇ ਬਿਆਨ ਦਰਜ ਕਰਵਾਇਆ ਸੀਗਾ ਕਿ ਮੈਂ ਆਪਣੇ ਲੜਕੇ ਦਾ ਜਿਹੜੀ ਮੈਰਿਜ ਸੀਗੀ ਲੁਧਿਆਣਾ ਵਿਖੇ, ਇੱਕ ਲੜਕੀ ਆ ਪ੍ਰਿਯੰਕਾ ਜੈਨ, ਉਹਦੇ ਨਾਲ ਤੈਅ ਕੀਤੀ ਸੀਗੀ, ਜਿਹਦੇ ਸਬੰਧ ਦੇ ਵਿੱਚ ਸਾਡਾ ਵੇਖ ਵਿਖਾਈਆ ਲੁਧਿਆਣਾ ਵਿਖੇ ਹੋਇਆ ਸੀਗਾ। ਤਾਂ ਉਸ ਤੋਂ ਬਾਅਦ ਵਿਆਹ ਕਰਕੇ ਇਹ ਘਰ ਲੈ ਕੇ ਆ ਗਏ ਸੀ, ਜਿਹਦੇ ਵਿੱਚ ਇਹਨਾਂ ਨੂੰ ਹਫ਼ਤੇ ਬਾਅਦ ਪਤਾ ਲੱਗਿਆ ਕਿ ਇਹ ਜਿਹੜੇ ਸਾਰੇ ਬੰਦੇ ਨੇ, ਮਾਂ, ਭੈਣ, ਭਰਾ, ਜਿੰਨੇ ਵੀ ਹੈਗੇ ਸਾਰੇ ਫਰਜ਼ੀ ਲੋਕ ਹੈਗੇ ਆ। ਤਾਂ ਹੌਲੀ ਹੌਲੀ ਉਹਨਾਂ ਪਤਾ ਕੀਤਾ ਤੇ ਜਦੋਂ ਪਤਾ ਲੱਗਾ ਵੀ ਇਹਨਾਂ ਨੇ ਇੱਕ ਹਿਮਾਚਲ ਤੇ ਹਰਿਆਣੇ ਦੇ ਵਿੱਚ ਵੀ ਵਿਆਹ ਕਰਵਾਇਆ ਹੋਇਆ, ਉੱਥੇ ਵੀ ਹਫ਼ਤਾ ਹਫ਼ਤਾ ਰਹਿ ਕੇ ਕੁੜੀ ਜਿਹੜੀ ਉੱਥੋਂ ਆ ਗਈ ਆ ਤੇ ਆ ਕੇ ਉਹਨਾਂ ਦੇ ਫੋਨ ਬੰਦ ਕਰ ਦਿੱਤੇ ਨੇ। ਇਹਦੇ ਸਬੰਧ ਦੇ ਵਿੱਚ ਹੀ ਹਫ਼ਤੇ ਬਾਅਦ ਜਿਹੜੀ ਪ੍ਰਿਯੰਕਾ ਲੜਕੀ ਆ, ਉਹਦੇ ਘਰ ਵਾਲਾ ਭਰਾ ਬਣ ਕੇ ਜਿਹੜਾ ਲੈਣ ਆਇਆ ਹੋਇਆ ਸੀਗਾ, ਲੈ ਕੇ ਤੁਰ ਜਾਂਦਾ ਸੀਗਾ। ਇਸੇ ਸਬੰਧ ਵਿੱਚ ਅਸੀਂ ਪਰਚਾ ਦਰਜ ਕਰਕੇ ਤਾਂ ਆਪਣੀ ਜਿਹੜੀ ਤਫਤੀਸ਼ ਸੀ ਅੱਗੇ ਵਧਾਈ ਸੀਗੀ। ਜਦੋਂ ਕਿ ਸਾਨੂੰ ਪਤਾ ਲੱਗਾ, ਜਿਹਦੇ ਵਿੱਚ ਅਸੀਂ ਤਿੰਨ ਬੰਦੇ ਅਸੀਂ ਰਾਉਂਡ ਅਪ ਕਰੇ ਆ, ਜਿਹੜੀ ਇੱਕ ਲੜਕੀ ਆ, ਉਹਦੇ ਘਰ ਵਾਲਾ ਰਾਧੇ ਜਿਹੜਾ ਭਰਾ ਬਣਦਾ ਸੀਗਾ, ਤੇ ਇੱਕ ਉਹਦੀ ਮਾਂ ਜਿਹੜੀ ਰਿਸ਼ਤੇ ਨਿਭਾਉਂਦੀ ਸੀਗੀ, ਤੇ ਦੋ ਜਿਹੜੇ ਵਿਚੋਲੇ ਸੀਗੇ ਉਹ ਭੱਜੇ ਹੋਏ ਨੇ, ਅਜੇ ਰੇਡਾਂ ਕਰ ਰਹੇ ਆ, ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਤਾਂ ਬਾਕੀ ਇਹਨਾਂ ਦਾ ਹਰਿਆਣਾ ਤੇ ਹਿਮਾਚਲ ਵਿਖੇ ਜਿੱਥੇ ਵਿਆਹ ਕੀਤੇ ਸੀ, ਉਹਨਾਂ ਨਾਲ ਵੀ ਅਸੀਂ ਜਲਦੀ ਟਾਈ ਅਪ ਕਰਾਂਗੇ ਕਿ ਉਹਨਾਂ ਨਾਲ ਇਹਨਾਂ ਨੇ ਵਿਆਹ ਸੰਬੰਧੀ ਕੀ ਕੁਝ ਕੀਤਾ। ਵੀ ਜਿੱਥੇ ਵੀ ਜਾਂਦੇ ਸੀਗੇ ਵਿਚੋਲੇ ਸਾਰੇ ਰਲ ਮਿਲ ਕੇ ਦੋ ਲੱਖ ਰੁਪਏ ਲੈ ਲੈਂਦੇ ਸੀ। ਜਦੋਂ ਉਹ ਲੜਕੀ ਘਰ ਤੋਂ ਚੱਲ ਜਾਂਦੀ ਸੀ, ਫਿਰ ਇਹ ਉਹਨਾਂ ਨੂੰ ਡਰਾ ਧਮਕਾ ਕੇ ਵੀ ਤੁਹਾਡੇ ਤੇ ਰੇਪ ਦਾ ਪਰਚਾ ਦਰਜ ਕਰਵਾਵਾਂਗੇ, ਤਾਂ ਫਿਰ ਇਹ ਗੱਲਬਾਤ ਕਰਦੇ ਸੀਗੇ। ਉੱਧਰਲਾ ਪਤਾ ਕਰਦੇ ਆ ਜੀ ਵੀ ਕੀ ਕੀ ਲੈ ਕੇ ਭੱਜੇ ਨੇ। ਵੈਸੇ ਇੱਧਰੋਂ ਫਿਲਹਾਲ ਇਹਨਾਂ ਨੇ ਮੌਕੇ ਤੇ ਪਤਾ ਲੱਗ ਗਿਆ ਸੀ ਇਹਨਾਂ ਨੂੰ, ਇੱਧਰੋਂ ਅਜੇ ਕੋਈ ਇਹੋ ਜਿਹੀ ਗੱਲ ਨਹੀਂ ਸਾਹਮਣੇ ਨਹੀਂ। ਬਿਲਕੁਲ ਜੀ ਬਿਲਕੁਲ, ਲੱਗਦਾ ਜਦੋਂ ਅਸੀਂ ਅੱਗੇ ਹਰਿਆਣਾ ਹਿਮਾਚਲ ਟਾਈ ਅਪ ਕਰਾਂਗੇ, ਹੋ ਸਕਦਾ ਇਹਨਾਂ ਨੇ ਹੋਰ ਵੀ ਉਹਨਾਂ ਨਾਲ ਵੀ ਕਾਫੀ ਕੋਈ ਜੇਵਰ ਲੈ ਕੇ ਭੱਜੇ ਹੋਣ, ਤੇ ਜਿਵੇਂ ਵੀ ਹੋਊਗਾ ਤੇ ਤੁਹਾਡੇ ਨਾਲ ਸ਼ੇਅਰ ਕੀਤਾ। ਹਾਂਜੀ ਬਿਲਕੁਲ ਜੀ ਬਿਲਕੁਲ, ਰਮਨਜੋਤ ਦੇ ਨਾਮ ਦਾ ਇਹਨੇ ਆਧਾਰ ਕਾਰਡ ਬਣਾਇਆ ਸੀ, ਜਿਹੜਾ ਲਿਖਾ ਪੜ੍ਹੀ ਕਰਦੇ ਸੀ, ਐਫੀਡੇਵਿਟ ਕੋਰਟ ਦੇ ਵਿੱਚ ਬਣਾਉਂਦੇ ਸੀ ਦੋਨੇ ਤਰ੍ਹਾਂ ਤੋਂ। ਤਾਂ ਦੋਨੇ ਤਰ੍ਹਾਂ ਤੋਂ ਜਿਹੜੇ ਗਵਾਹ ਸੀਗੇ, ਲੜਕੀ ਵੱਲੋਂ ਦੋ ਗਵਾਹ ਤੇ ਦੋ ਲੜਕੇ ਵੱਲੋਂ ਪੈਂਦੇ ਸੀਗੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਅਰੈਸਟ ਪਾਈ ਜਾਊ। ਹੋ ਗਏ ਜੀ, ਤੀ ਇਹ ਤੀਸਰਾ ਵਿਆਹ ਸੀਗਾ ਜੀ, ਚੌਥਾ ਪੰਦਰਾਂ ਤਰੀਕ ਨੂੰ ਫੇਰ ਤੋਰਨਾ ਸੀ।
ਤੇ ਰਿਮਾਂਡ ਵਗੈਰਾ ਸਰ?
ਰਿਮਾਂਡ।